ਡੂੰਘੇ ਨੀਲੇ ਸਮੁੰਦਰ ਦੇ ਥੱਲੇ ਖ਼ਤਰਨਾਕ ਸ਼ਾਰਕ ਗਿਰੋਹ ਉਸ ਦਿਨ ਫੇਰ ਤੋਂ ਸ਼ਿਕਾਰ ਕਰ ਰਿਹਾ ਸੀ। ਗਿਰੋਹ ਇੰਨਾ ਡਰਾਵਨਾ ਸੀ ਕਿ ਜਦੋਂ ਵੀ ਉਹ ਆਪਣਾ ਮੂੰਹ ਖੋਲ੍ਹਦੇ, ਮੱਛੀਆਂ ਦੇ ਝੁੰਡ ਦੇ ਝੁੰਡ ਵਿਖਰ ਜਾਂਦੇ। ਪਰ ਇੱਕ ਵੱਡੇ ਸਮੁੰਦਰੀ ਮੀਨਾਰ ਦੇ ਅੰਦਰ ਲੁਕੀ ਹੋਈ ਪੀਲੀ ਮੱਛੀ ਇੰਨੀ ਕਿਸਮਤ ਵਾਲੀ ਨਹੀਂ ਸੀ।
<laughs> ਇੱਥੇ ਵੇਖੋ, ਸਾਨੂੰ ਬਹੁਤ ਵਧੀਆ ਖਾਣਾ ਮਿਲਿਆ ਹੈ।
<laughs> ਚਲੋ ਇਸ ਨੂੰ ਖਾਂਦੇ ਹਾਂ। ਸ਼ਾਰਕ ਗਿਰੋਹ ਪੀਲੀ ਮੱਛੀ ਨੂੰ ਖਾਣ ਹੀ ਵਾਲਾ ਸੀ, ਪਰ ਉਸੇ ਵੇਲੇ ਉਹਨਾਂ ਨੇ ਇੱਕ ਵੱਡੀ ਮੱਛੀ ਨੂੰ ਉੱਤੇ ਤੈਰਦੇ ਹੋਏ ਵੇਖਿਆ।
ਹਾਂ, ਵੇਖੋ, ਵੇਖੋ, ਉਹ ਮਛਲੀ ਵੱਡੀ ਹੈ। ਚਲੋ ਉਸ ਨੂੰ ਖਾਂਦੇ ਹਾਂ।
ਹਾਂ।
ਬੇਸ਼ੱਕ ਖ਼ਤਰਨਾਕ ਗਿਰੋਹ ਨੂੰ ਬਹੁਤ ਦੇਰ ਵਿੱਚ ਅਹਿਸਾਸ ਹੋਇਆ ਕਿ ਉਹ ਜਿਸ ਵੱਡੀ ਮੱਛੀ ਨੂੰ ਖਾਣਾ ਚਾਹੁੰਦੇ ਸੀ, ਉਹ ਅਸਲ ਵਿੱਚ ਇੱਕ ਖਿਡੌਣਾ ਮੱਛੀ ਸੀ, ਇੱਕ ਮਛੁਆਰੇ ਦੇ ਹੁੱਕ ਦੇ ਸਿਰੇ ਤੇ ਲੱਗੀ ਹੋਈ।
ਹਾਂ, ਮੇਰੇ ਦੰਦ ਵਿੱਚ ਬਹੁਤ ਦਰਦ ਹੋ ਰਿਹਾ ਹੈ।
ਮੇਰੇ ਨੱਕ ਵਿੱਚ ਬਹੁਤ ਚੋਟ ਲੱਗੀ ਹੈ। ਜਦ ਉਹ ਖਿਡੌਣਾ ਮੱਛੀ ਵਿੱਚ ਰੁੱਝੇ ਹੋਏ ਸੀ, ਪੀਲੀ ਮੱਛੀ ਬਚ ਨਿਕਲੀ ਤੇ ਉਹਨਾਂ ਕੋਲੋਂ ਖਾਏ ਜਾਣ ਤੋਂ ਬਚ ਗਈ।
ਹਾਂ, ਤੇਰੀ ਵਜ੍ਹਾ ਕਰਕੇ ਅਸੀਂ ਆਪਣਾ ਦੁਪਹਿਰ ਦਾ ਖਾਣਾ ਖੋ ਦਿੱਤਾ।
ਸੋਹਣਾ ਸਮੁੰਦਰ ਸਿਰਫ ਸ਼ਾਰਕ ਦਾ ਝੁੰਡ ਨਹੀਂ ਸੀ। ਇਹ ਵੱਡਾ ਤੇ ਰੰਗੀਨ, ਪਿਆਰੀ ਤੇ ਖੁਸ਼ਹਾਲ ਮੱਛੀ ਪਰਿਵਾਰਾਂ ਨਾਲ ਭਰਿਆ ਹੋਇਆ ਸੀ। ਚਲੋ ਬੱਚਿਓ, ਅੰਦਰ ਜਾਣ ਦਾ ਸਮਾਂ ਹੋ ਗਿਆ ਹੈ। ਪਰ ਮਾਂ, ਵੇਖੋ, ਮੈਨੂੰ ਕੁਝ ਖਾਣਾ ਲਿਆਉਣ ਦੇ ਲਈ ਬਾਹਰ ਜਾਣਾ ਪਵੇਗਾ ਤੇ ਮੇਰੇ ਬਾਹਰੋਂ ਆਉਣ ਤੱਕ ਤੁਸੀਂ ਘਰ ਦੇ ਅੰਦਰ ਰਹੋਗੇ। ਮਾਂ, ਸਾਨੂੰ ਵੀ ਆਪਣੇ ਨਾਲ ਲੈ ਚੱਲੋ ਨਾ, ਪਲੀਜ਼। ਨਹੀਂ ਬੇਟਾ, ਇਹ ਬਹੁਤ ਖਤਰਨਾਕ ਹੋਵੇਗਾ। ਬਾਹਰ ਬਹੁਤ ਸ਼ਾਰਕ ਘੁੰਮ ਰਹੇ ਨੇ। ਚਲੋ ਤੁਸੀਂ ਸਾਰੇ ਅੰਦਰ ਜਾਓ ਤੇ ਅਣਜਾਣ ਲੋਕਾਂ ਨਾਲ ਬਿਲਕੁਲ ਵੀ ਗੱਲ ਨਹੀਂ ਕਰਨੀ। ਤਿੰਨੇ ਲਾਲ ਮਛਲੀਆਂ ਆਪਣੇ ਘਰ ਦੇ ਅੰਦਰ ਚਲੀਆਂ ਗਈਆਂ, ਜੋ ਕਿ ਅਸਲ ਵਿੱਚ ਇੱਕ ਡੁੱਬਿਆ ਹੋਇਆ ਜਹਾਜ਼ ਸੀ। ਜਿਸ ਸ਼ਾਰਕ ਗਿਰੋਹ ਨੇ ਉਹਨਾਂ ਨੂੰ ਵੇਖਿਆ ਸੀ, ਉਹ ਉੱਥੇ ਹੀ ਮਾਂ ਮਛਲੀ ਨੂੰ ਪਕੜਨਾ ਚਾਹੁੰਦਾ ਸੀ। ਓ, ਇੱਕ ਸੁਪਰ ਸਵਾਦੀ ਮਾਂ ਮਛਲੀ, ਤੇ ਇਸ ਵਾਰ ਇਹ ਕੋਈ ਖਿਡੌਣਾ ਨਹੀਂ ਹੈ। ਵੱਡੇ ਸ਼ਾਰਕ ਨੇ ਅਚਾਨਕ ਆਪਣੇ ਦੋਸਤਾਂ ਨੂੰ ਰੋਕਿਆ ਜੋ ਹਮਲਾ ਕਰਨਾ ਚਾਹੁੰਦੇ ਸੀ।
ਹਾਂ, ਖੜ੍ਹ ਜਾਓ। ਇੱਕ ਮਛਲੀ ਖਾਣ ਦੇ ਬਜਾਏ ਅਸੀਂ ਉਸ ਡੁੱਬੇ ਹੋਏ ਜਹਾਜ਼ ਦੇ ਅੰਦਰ ਲੁਕੀ ਤਿੰਨੋਂ ਮਛਲੀਆਂ ਨੂੰ ਕਿਉਂ ਨਹੀਂ ਖਾਂਦੇ? ਕੀ ਕਹਿੰਦੇ ਹੋ?
ਹਾਂ ਹਾਂ, ਬੇਸ਼ੱਕ ਤੁਸੀਂ ਬਹੁਤ ਚਲਾਕ ਹੋ ਬੌਸ।
ਹਾਂ ਹਾਂ, ਬੇਸ਼ੱਕ ਤੁਸੀਂ ਬਹੁਤ ਚਲਾਕ ਹੋ ਬੌਸ।
ਚਲੋ ਤਿੰਨਾਂ ਨੂੰ ਖਾਂਦੇ ਹਾਂ।
ਇੰਨੀ ਛੇਤੀ ਨਹੀਂ। ਅਸੀਂ ਇਹਨਾਂ ਮੱਛਲੀਆਂ 'ਤੇ ਤੁਰੰਤ ਹਮਲਾ ਨਹੀਂ ਕਰਾਂਗੇ, ਕਿਉਂਕਿ ਜਦ ਅਸੀਂ ਇੰਨੇ ਵੱਡੇ ਸਰੀਰਾਂ ਦੇ ਨਾਲ ਉਹਨਾਂ ਦੇ ਘਰ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਹੋਵਾਂਗੇ, ਤਾਂ ਉਹ ਆਸਾਨੀ ਨਾਲ ਭੱਜ ਸਕਦੀਆਂ ਨੇ। ਸਾਨੂੰ ਇੱਕ ਯੋਜਨਾ ਬਣਾਉਣੀ ਪਏਗੀ।
ਕਿਹੋ ਜਿਹੀ ਯੋਜਨਾ ਬਾਸ?
ਤੁਸੀਂ ਜਾਓ ਤੇ ਇੱਕ ਸ਼ਾਂਤ ਜਗ੍ਹਾ 'ਤੇ ਇੰਤਜ਼ਾਰ ਕਰੋ। ਯੋਜਨਾ ਮੇਰੇ 'ਤੇ ਛੱਡ ਦਿਓ।
ਤਾਂ ਸ਼ਾਰਕ ਖੁਦ ਨੂੰ ਲੁਕਾਉਣ ਦੇ ਲਈ ਲਾਲ ਮੁੰਗਿਆਂ ਦੇ ਵਿੱਚ ਭਟਕਦਾ ਰਿਹਾ। ਉਸਨੇ ਆਪਣੇ ਆਪ ਨੂੰ ਲਾਲ ਰੰਗ ਵਿੱਚ ਰੰਗਿਆ, ਜਿਵੇਂ ਉਹ ਲਾਲ ਮਛਲੀ ਦੇ ਪਰਿਵਾਰ ਦਾ ਸਦੱਸ ਹੋਵੇ। ਫਿਰ ਉਸਨੇ ਆਪਣੇ ਖਤਰਨਾਕ ਪੰਖਾਂ ਨੂੰ ਲੁਕਾਉਣ ਦੇ ਲਈ ਇੱਕ ਸੰਤਰੀ ਪੈਟਰਨ ਵਾਲੀ ਕਾਈ ਨੂੰ ਲੱਭਿਆ। ਉਸਨੇ ਕਾਈ ਨੂੰ ਆਪਣੀ ਪਿੱਠ ਤੇ ਸੁੱਟਿਆ ਤੇ ਆਪਣੇ ਨੁਕੀਲੇ ਪੰਖਾਂ ਨੂੰ ਢੱਕ ਲਿਆ। ਤੇ ਆਖਰ ਵਿੱਚ ਸ਼ਾਰਕ ਨੇ ਲਾਲ ਮਛਲੀ ਦੀ ਪਸੰਦੀਦਾ ਮਾਸ ਕੁਕੀਜ਼ ਖਰੀਦੀਆਂ।
<laughs> ਕੋਈ ਵੀ ਮਛਲੀ ਇਹਨਾਂ ਕੁਕੀਜ਼ ਨੂੰ ਮਨ੍ਹਾ ਨਹੀਂ ਕਰ ਸਕਦੀ। <laughs>
ਸ਼ਾਰਕ ਤੈਰ ਕੇ ਲਾਲ ਮਛਲੀ ਦੇ ਘਰ ਵੱਲ ਨੂੰ ਵਧਿਆ ਤੇ ਆਪਣੀ ਨੱਕ ਨਾਲ ਬੂਹਾ ਖੜਕਾਇਆ। ਕੌਣ ਹੈ?
ਮੈਂ ਮੌਸ ਕੁਕੀਜ਼ ਵੇਚਣ ਵਾਲੀ ਇੱਕ ਬੂੜ੍ਹੀ ਲਾਲ ਮਛਲੀ ਹਾਂ। ਕੀ ਤੁਹਾਨੂੰ ਕੁਕੀਜ਼ ਨਹੀਂ ਚਾਹੀਦੀਆਂ ਨੇ? ਹਾਂ?
ਮਾਸ ਕੁਕੀਜ਼। ਲਾਲ ਮਛਲੀ ਛੋਟੀ ਸੀ ਤੇ ਕੁਕੀਜ਼ ਦੇ ਲਈ ਬਹੁਤ ਉਤਾਵਲੀ ਸੀ, ਇਸ ਲਈ ਉਹ ਫਟਾਫਟ ਬਾਹਰ ਜਾ ਕੇ ਕੁਝ ਲੈਣਾ ਚਾਹੁੰਦੀ ਸੀ। ਰੁਕੋ ਭਰਾਵੋ, ਸਾਡੀ ਮਾਂ ਨੇ ਸਾਨੂੰ ਅਣਜਾਣ ਲੋਕਾਂ ਨਾਲ ਗੱਲ ਕਰਨ ਤੋਂ ਮਨ੍ਹਾ ਕੀਤਾ ਸੀ। ਲਾਲ ਮਛਲੀ ਭਰਾਵਾਂ ਵਿੱਚੋਂ ਇੱਕ ਨੇ ਦਰਵਾਜ਼ੇ ਦੀ ਛੋਟੀ ਜਿਹੀ ਮੋਰੀ ਤੋਂ ਬਾਹਰ ਵੇਖਿਆ। ਪਰ ਉਹ ਕੋਈ ਅਜਨਬੀ ਨਹੀਂ ਹੈ, ਉਹ ਤੇ ਸਾਡੀ ਤਰ੍ਹਾਂ ਇੱਕ ਲਾਲ ਮੱਛੀ ਹੈ। ਫਿਰ ਮੱਛੀ ਭੈਣ ਭਰਾ ਬਾਹਰ ਚਲੇ ਗਏ।
ਮੈਂ ਤੁਹਾਨੂੰ ਆਪਣੇ ਘਰ ਲੈ ਚਲਦੀ ਹਾਂ। ਮੇਰੇ ਘਰ 'ਚ ਹੋਰ ਵੀ ਕੁਕੀਜ਼ ਨੇ।
ਲਾਲ ਮੱਛੀ ਨੇ ਸ਼ਾਰਕ ਦਾ ਪਿੱਛਾ ਕੀਤਾ, ਜਦਕਿ ਸ਼ਾਰਕ ਚਲਾਕੀ ਨਾਲ ਸੋਚ ਰਿਹਾ ਸੀ ਕਿ ਉਹਨਾਂ ਨੂੰ ਕਿਵੇਂ ਖਾਵੇ। ਅਚਾਨਕ ਇੱਕ ਮੱਛੀ ਫੜਨ ਵਾਲੀ ਛੜੀ ਉਸ ਦੇ ਉੱਤੇ ਗਿਰ ਗਈ, ਜਿਸ ਨਾਲ ਉਸਨੇ ਪੰਖਾਂ ਨੂੰ ਲੁਕਾਉਣ ਵਾਲੀ ਕਾਈ ਮਾੜੀ ਜਿਹੀ ਖੁਰਚ ਗਈ। ਤਦੇ ਲਾਲ ਮੱਛੀਆਂ ਨੇ ਮਹਿਸੂਸ ਕੀਤਾ ਕਿ ਉਹ ਇੱਕ ਸ਼ਾਰਕ ਹੈ। ਉਹ ਤੇ ਸ਼ਾਰਕ ਹੈ, ਭੱਜੋ! ਉਹਨਾਂ ਵਿੱਚੋਂ ਇੱਕ ਚੱਟਾਨ ਦੇ ਪਿੱਛੇ ਲੁਕ ਗਿਆ, ਦੂਜਾ ਮੁੰਗਿਆਂ ਦੇ ਵਿੱਚ ਤੇ ਇੱਕ ਤੀਜਾ ਪੱਥਰ ਦੇ ਥੱਲੇ ਲੁਕ ਗਿਆ। ਪਰ ਸ਼ਾਰਕ ਨੇ ਉਹਨਾਂ ਵਿੱਚੋਂ ਹਰ ਇੱਕ ਨੂੰ ਲੱਭ ਲਿਆ ਤੇ ਤਿੰਨਾਂ ਨੂੰ ਫੜ ਲਿਆ।
<laughs> ਤੁਸੀਂ ਮੇਰੇ ਦੋਸਤਾਂ ਨਾਲ ਇੱਕ ਚੰਗੀ ਦਾਵਤ ਕਰੋਗੇ।
ਉਹਨਾਂ ਵਿੱਚੋਂ ਸਿਰਫ ਇੱਕ ਸ਼ਾਰਕ ਤੋਂ ਬਚਣ ਵਿੱਚ ਕਾਮਯਾਬ ਰਹੀ ਤੇ ਛੇਤੀ-ਛੇਤੀ ਆਪਣੇ ਘਰ ਦੇ ਵੱਲ ਤੈਰ ਗਈ। ਇੱਧਰ ਲਾਲ ਮੱਛੀ ਮਾਂ ਬਹੁਤ ਡਰ ਗਈ ਜਦ ਉਸ ਨੂੰ ਆਪਣੇ ਬੱਚੇ ਘਰ ਦੇ ਅੰਦਰ ਨਜ਼ਰ ਨਹੀਂ ਆਏ।
ਨਹੀਂ, ਨਹੀਂ, ਤੁਸੀਂ ਕਿੱਥੇ ਹੋ ਮੇਰੇ ਬੱਚਿਓ? ਮਾਂ ਮੱਛੀ ਆਪਣੇ ਬੱਚਿਆਂ ਦੀ ਤਲਾਸ਼ ਵਿੱਚ ਦੂਰ ਜਾਣ ਵਾਲੀ ਸੀ, ਪਰ ਉਸੇ ਵੇਲੇ ਉਸਨੇ ਆਪਣੇ ਬੱਚੇ ਨੂੰ ਹੜਬੜੀ ਵਿੱਚ ਤੈਰ ਕੇ ਘਰ ਆਂਦੇ ਵੇਖਿਆ। ਮਾਂ, ਸ਼ਾਰਕ ਨੇ ਮੇਰੇ ਭਰਾਵਾਂ ਨੂੰ ਅਗਵਾ ਕਰ ਲਿਆ। ਮੈਨੂੰ ਪਤਾ ਹੈ ਉਹ ਕਿੱਥੇ ਨੇ। ਅਸੀਂ ਉਹਨਾਂ ਨੂੰ ਬਚਾ ਸਕਦੇ ਹਾਂ। ਮਾਂ ਮੱਛੀ ਨੇ ਅਕਲਮੰਦੀ ਨਾਲ ਵੱਡੀ ਵਿਲੀ ਤੋਂ ਮਦਦ ਲੈਣ ਦਾ ਫੈਸਲਾ ਕੀਤਾ ਤੇ ਫਿਰ ਉਹ ਤਿੰਨੋਂ ਇਕੱਠੇ ਤੈਰ ਕੇ ਉਸ ਜਗ੍ਹਾ ਤੇ ਪਹੁੰਚੇ ਜਿੱਥੇ ਸ਼ਾਰਕ ਗਿਰੋਹ ਸੀ। ਸ਼ਾਰਕ ਗਿਰੋਹ ਆਪਣਾ ਮੱਛੀ ਖਾਣਾ ਖਾਣ ਹੀ ਵਾਲਾ ਸੀ ਕਿ ਉਹ ਇਹ ਵੇਖ ਕੇ ਹੈਰਾਨ ਰਹਿ ਗਏ ਕਿ ਉਹਨਾਂ ਦੇ ਕੋਲ ਸਿਰਫ ਦੋ ਮੱਛੀਆਂ ਨੇ। ਪਰ ਇੱਥੇ ਤਾਂ ਬਸ ਦੋ ਹੀ ਲਾਲ ਮੱਛੀਆਂ ਨੇ, ਬੌਸ।
ਕੀ? ਪਰ ਕਿਵੇਂ?
ਮੈਨੂੰ ਲੱਗਦਾ ਹੈ ਕਿ ਤੁਸੀਂ ਉਹਨਾਂ ਚੋਂ ਇੱਕ ਨੂੰ ਭੁੱਲ ਗਏ ਹੋਣੇ, ਬੌਸ।
ਹਾਂ, ਉਹ ਮੈਂ ਹੀ ਸੀ ਜੋ ਬਚ ਨਿਕਲੀ।
ਕੀ?
ਤਦੇ ਸ਼ਾਰਕ ਗਿਰੋਹ ਨੇ ਵੱਡੀ ਵੇਲ ਵਿਲੀ ਨੂੰ ਵੇਖਿਆ ਤੇ ਉਹ ਬਹੁਤ ਡਰੇ ਹੋਏ ਸੀ। ਇਸ ਤਰ੍ਹਾਂ ਦੋਵੇਂ ਨਿੱਕੀ ਲਾਲ ਮੱਛੀਆਂ ਬਚ ਗਈਆਂ। ਵਿਲੀ ਨੇ ਫਟਾਫਟ ਆਪਣਾ ਮੂੰਹ ਚੌੜਾ ਖੋਲ੍ਹਿਆ ਤੇ ਤਿੰਨੋਂ ਸ਼ਾਰਕ ਨੂੰ ਫੜ ਲਿਆ। ਬਚਾਓ, ਕੋਈ ਬਚਾਓ! ਕੀ ਤੁਸੀਂ ਫੇਰ ਤੋਂ ਨਿੱਕੀ ਮੱਛੀਆਂ ਦਾ ਸ਼ਿਕਾਰ ਕਰਨ ਦੀ ਕੋਸ਼ਿਸ਼ ਕਰੋਗੇ?
ਨਹੀਂ, ਨਹੀਂ, ਅਸੀਂ ਵਾਅਦਾ ਕਰਦੇ ਹਾਂ।
ਤਾਂ ਲਾਲ ਮੱਛੀਆਂ ਸੁਰੱਖਿਅਤ ਘਰ ਜਾ ਸਕਦੀਆਂ ਨੇ ਨਾ?
ਹਾਂ, ਉਹ ਜਾ ਸਕਦੀਆਂ ਨੇ। ਉਹ ਜਾ ਸਕਦੀਆਂ ਨੇ। ਸਾਨੂੰ ਇੱਥੋਂ ਬਾਹਰ ਕੱਢੋ।
ਤੇ ਲਾਲ ਮੱਛੀ ਪਰਿਵਾਰ ਸੁਰੱਖਿਅਤ ਘਰ ਵਾਪਸ ਆ ਗਿਆ। ਤੇ ਉਸ ਦਿਨ ਤੋਂ ਬਾਅਦ ਤਿੰਨੇ ਛੋਟੀ ਲਾਲ ਮੱਛੀਆਂ ਸਮਝ ਗਈਆਂ ਕਿ ਆਪਣੀ ਮਾਂ ਦੀ ਆਗਿਆ ਮੰਨਣਾ ਉਹਨਾਂ ਲਈ ਕਿੰਨਾ ਜ਼ਰੂਰੀ ਹੈ। ਤੇ ਫਿਰ ਉਹ ਹਮੇਸ਼ਾ ਸੁਰੱਖਿਅਤ ਰਹੀਆਂ ਆਪਣੇ ਸੋਹਣੇ ਸਮੁੰਦਰੀ ਘਰ ਦੇ ਅੰਦਰ।
ਇੱਕ ਸਮੇਂ ਦੀ ਗੱਲ ਹੈ, ਜੰਗਲ ਵਿੱਚ ਇੱਕ ਨਿੱਕੇ ਜਿਹੇ ਘਰ ਵਿੱਚ ਮਦਰ ਗੋਟ ਅਤੇ ਉਹਨਾਂ ਦੀਆਂ ਪਿਆਰੀਆਂ ਲਿਟਲ ਗੋਟਸ ਮੌਜ ਮਸਤੀ ਨਾਲ ਰਹਿੰਦੀਆਂ ਸੀ। ਲਿਟਲ ਗੋਟਸ ਬਹੁਤ ਪਿਆਰੀਆਂ ਲੱਗਦੀਆਂ ਸੀ, ਖਿਲੌਣਿਆਂ ਵਰਗੀਆਂ। ਸਾਰੀਆਂ ਮਾਵਾਂ ਦੀ ਤਰ੍ਹਾਂ ਮਦਰ ਗੋਟ ਵੀ ਆਪਣੇ ਜਵਾਕਾਂ ਨਾਲ ਬਹੁਤ ਪਿਆਰ ਕਰਦੀ ਸੀ। ਉਹ ਸਾਰੇ ਜੰਗਲੀ ਜਾਨਵਰਾਂ ਤੋਂ ਉਹਨਾਂ ਦੀ ਰੱਖਿਆ ਕਰਦੀ ਸੀ। ਇੱਕ ਦਿਨ ਖਾਣਾ ਲੱਭਣ ਬਾਹਰ ਜਾਣ ਤੋਂ ਪਹਿਲਾਂ ਉਹਨੇ ਆਪਣੀ ਲਿਟਲ ਗੋਟਸ ਨੂੰ ਕੋਲ ਬੁਲਾਇਆ ਅਤੇ ਕਿਹਾ, ਮੇਰੇ ਪਿਆਰੇ ਜਵਾਕੋ, ਮੈਂ ਜੰਗਲ ਵਿੱਚ ਜਾ ਰਹੀ ਹਾਂ। ਕਿਸੇ ਲਈ ਵੀ ਬੂਹਾ ਨਾ ਖੋਲ੍ਹਣਾ। ਜੇ ਭੇੜੀਆ ਅੰਦਰ ਆ ਗਿਆ ਤਾਂ ਸਾਨੂੰ ਸਾਰਿਆਂ ਨੂੰ ਖਾ ਜਾਵੇਗਾ। ਉਹ ਭੇਸ ਬਦਲ-ਬਦਲ ਕੇ ਤੁਹਾਨੂੰ ਠੱਗਣਾ ਚਾਹੇਗਾ। ਪਰ ਅਸੀਂ ਉਹਨੂੰ ਪਛਾਣਾਂਗੇ ਕਿਵੇਂ? ਭੇੜੀਏ ਦੀ ਆਵਾਜ਼ ਬਹੁਤ ਰੁੱਖੀ ਹੈ ਅਤੇ ਮੇਰੀ ਆਵਾਜ਼ ਬਹੁਤ ਮਿੱਠੀ। ਰੁੱਖੀ ਆਵਾਜ਼ ਸੁਣ ਕੇ ਤੁਸੀਂ ਸਮਝ ਜਾਣਾ ਕਿ ਉਹ ਭੇੜੀਆ ਹੀ ਹੈ। ਇਹ ਬੋਲ ਕੇ ਨਿਕਲਦੇ ਸਮੇਂ ਮਦਰ ਗੋਟ ਨੂੰ ਕੁਝ ਯਾਦ ਆਇਆ ਅਤੇ ਉਹਨੇ ਮੁੜ ਕੇ ਕਿਹਾ, ਇੱਕ ਹੋਰ ਗੱਲ, ਭੇੜੀਏ ਦੇ ਪੈਰ ਕਾਲੇ ਨੇ ਅਤੇ ਮੇਰੇ ਚਿੱਟੇ, ਤੇ ਤੁਸੀਂ ਪੈਰ ਵੇਖ ਕੇ ਵੀ ਪਛਾਣ ਸਕਦੇ ਹੋ। Don't worry mummy, ਅਸੀਂ ਵੱਡੇ ਹੋ ਗਏ ਹਾਂ, ਅਸੀਂ ਸਾਂਭ ਲਵਾਂਗੇ। ਮਦਰ ਗੋਟ ਨੇ ਇੱਕ ਇੱਕ ਕਰਕੇ ਆਪਣੇ ਸਾਰੇ ਜਵਾਕਾਂ ਨੂੰ ਚੁੰਮਿਆ ਅਤੇ ਫੇਰ ਜੰਗਲ ਵੱਲ ਤੁਰ ਪਈ। ਭੇੜੀਆ ਇਹ ਸਭ ਕੁਝ ਵੇਖ ਰਿਹਾ ਸੀ ਦੂਰੋਂ। ਮਦਰ ਗੋਟ ਦੇ ਜਾਣ ਪਿੱਛੋਂ ਉਹ ਥੋੜੀ ਦੇਰ ਹੋਰ ਰੁਕਿਆ ਅਤੇ ਫਿਰ ਉਹਨਾਂ ਦੇ ਘਰ ਪਹੁੰਚ ਕੇ ਬੂਹੇ ਤੇ ਨੌਕ ਕਰਨ ਲੱਗ ਪਿਆ। ਕੌਣ ਹੈ ਉੱਥੇ?
ਮੇਰੇ ਪਿਆਰੇ ਬੱਚੋ, ਚਲੋ ਦਰਵਾਜ਼ਾ ਖੋਲੋ। ਵੇਖੋ, ਤੁਹਾਡੀ ਮੰਮੀ ਤੁਹਾਡੇ ਲਈ ਖਾਣਾ ਲੈ ਕੇ ਆਈ ਹੈ।
ਪਰ ਲਿਟਲ ਗੋਟਸ ਨੇ ਭੇੜੀਏ ਦੀ ਭਾਰੀ ਆਵਾਜ਼ ਪਛਾਣ ਲਈ। ਬੂਹੇ ਦੇ ਦੂਜੇ ਪਾਸਿਓਂ ਉਹ ਸਭ ਚਿੱਲਾਏ, ਤੁਸੀਂ ਸਾਡੀ ਮੰਮੀ ਨਹੀਂ ਹੋ। ਉਹਨਾਂ ਦੀ ਆਵਾਜ਼ ਬਹੁਤ ਪਿਆਰੀ ਅਤੇ ਮਿੱਠੀ ਹੈ। ਤੂੰ ਸਾਨੂੰ ਬੁੱਧੂ ਨਹੀਂ ਬਣਾ ਸਕਦਾ, ਭੇੜੀਏ। ਭੇੜੀਏ ਨੂੰ ਬਹੁਤ ਗੁੱਸਾ ਆਇਆ ਕਿਉਂਕਿ ਉਹ ਲਿਟਲ ਗੋਟਸ ਨੂੰ ਠੱਗ ਨਹੀਂ ਸਕਿਆ ਤੇ ਉਹਨੇ ਇੱਕ ਚੌਕ ਦਾ ਪੀਸ ਖਾ ਲਿੱਤਾ। ਹੁਣ ਉਹਦੀ ਆਵਾਜ਼ ਭੋਰਾ ਮਿੱਠੀ ਹੋ ਗਈ ਤੇ ਉਹ ਫੇਰ ਉਹਨਾਂ ਦੇ ਘਰ ਗਿਆ ਅਤੇ ਨੌਕ ਕੀਤਾ। ਇਸ ਬਾਰੀ ਭੇੜੀਏ ਨੇ ਆਪਣੀ ਮਿੱਠੀ ਆਵਾਜ਼ ਵਿੱਚ ਗੱਲ ਕੀਤੀ।
ਮੇਰੇ ਪਿਆਰੇ ਬੱਚੋ, ਦਰਵਾਜ਼ਾ ਖੋਲੋ। ਮੈਂ ਤੁਹਾਡੀ ਮੰਮੀ ਆ। ਮੈਂ ਸਾਰਿਆਂ ਦੇ ਲਈ ਖਾਣਾ ਲੈ ਕੇ ਆਈ ਹਾਂ।
ਇਸ ਬਾਰੀ ਮਿੱਠੀ ਆਵਾਜ਼ ਸੁਣ ਕੇ ਲਿਟਲ ਗੋਟਸ ਨੂੰ ਲੱਗਿਆ ਕਿ ਇਹ ਉਹਨਾਂ ਦੀ ਮੰਮੀ ਹੀ ਹੈ। ਬੂਹਾ ਖੋਲਣ ਹੀ ਵਾਲੇ ਸੀ ਕਿ ਉਹਨਾਂ ਵਿੱਚੋਂ ਇੱਕ ਚਿੱਲਾਇਆ, ਰੁਕੋ ਰੁਕੋ, ਪਹਿਲਾਂ ਬੂਹੇ ਥੱਲੋਂ ਪੈਰ ਵੇਖਦੇ ਹਾਂ। ਜਦੋਂ ਉਹਨਾਂ ਨੇ ਵੇਖਿਆ ਤਾਂ ਭੇੜੀਏ ਦੇ ਕਾਲੇ ਪੈਰ ਦਿਸੇ ਅਤੇ ਉਹ ਸਾਰੇ ਚਿੱਲਾਣ ਲੱਗ ਪਏ, ਅਸੀਂ ਬੂਹਾ ਨਹੀਂ ਖੋਲਾਂਗੇ। ਮੰਮੀ ਦੇ ਪੈਰ ਕਾਲੇ ਨਹੀਂ ਨੇ, ਉਹਨਾਂ ਦੇ ਪੈਰ ਚਿੱਟੇ ਨੇ। ਤੁਸੀਂ ਭੇੜੀਏ ਹੋ। ਆਪਣਾ ਗੁੱਸਾ ਪੀ ਕੇ ਭੇੜੀਆ ਉੱਥੋਂ ਨਿਕਲਿਆ। ਹੁਣ ਉਹ ਬੇਕਰੀ ਗਿਆ। ਬੇਕਰ ਭੇੜੀਏ ਨੂੰ ਵੇਖ ਕੇ ਹੈਰਾਨ ਰਹਿ ਗਿਆ।
ਮੈਂ ਹੁਣ ਸ਼ਾਕਾਹਾਰੀ ਹੋ ਗਿਆ ਹਾਂ। ਹੁਣ ਤੋਂ ਪੈਸਟਰੀ ਖਾਵਾਂਗਾ। ਥੋੜਾ ਆਟਾ ਦਿਓਗੇ?
ਭੇੜੀਆ ਬੇਕਰੀ ਤੋਂ ਆਟਾ ਲੈ ਕੇ ਨਿਕਲਿਆ।
ਘਰ ਦੇ ਨੇੜੇ ਆ ਕੇ ਆਟਾ ਉਹਨੇ ਆਪਣੇ ਪੈਰਾਂ ਤੇ ਮਲ ਲਿਆ। ਹੁਣ ਉਹਦੇ ਪੈਰ ਚਿੱਟੇ ਹੋ ਗਏ। ਹੁਣ ਤੀਜੀ ਵਾਰੀ ਚਲਾਕ ਭੇੜੀਏ ਨੇ ਬੂਹੇ ਉੱਤੇ ਨੌਕ ਕੀਤਾ।
ਮੇਰੇ ਪਿਆਰੇ ਬੱਚੋ, ਦਰਵਾਜ਼ਾ ਖੋਲੋ, ਮੈਂ ਤੁਹਾਡੀ ਮੰਮੀ ਆ। ਮੈਂ ਸਾਰਿਆਂ ਦੇ ਲਈ ਖਾਣਾ ਲੈ ਕੇ ਆਈ ਆ।
ਪਹਿਲਾਂ ਪੈਰ ਵਿਖਾਓ, ਤਾਂ ਹੀ ਪਤਾ ਚੱਲੇ ਕਿ ਤੁਸੀਂ ਮੰਮੀ ਹੀ ਹੋ। ਭੇੜੀਏ ਨੇ ਉਹਨਾਂ ਨੂੰ ਆਟੇ ਨਾਲ ਚਿੱਟੇ ਕੀਤੇ ਹੋਏ ਪੈਰ ਵਿਖਾਏ। ਜਦੋਂ ਲਿਟਲ ਗੋਟਸ ਨੇ ਚਿੱਟੇ ਪੈਰ ਵੇਖੇ ਤਾਂ ਉਹਨਾਂ ਨੇ ਸਮਝਿਆ ਕਿ ਉਹਨਾਂ ਦੀ ਮਾਂ ਹੈ ਅਤੇ ਬੂਹਾ ਖੋਲ੍ਹ ਦਿੱਤਾ। ਫੇਰ ਕੀ, ਉਹਨਾਂ ਦੇ ਸਾਹਮਣੇ ਸੀ ਭੇੜੀਆ। ਲਿਟਲ ਗੋਟਸ ਡਰ ਗਏ ਸੀ ਅਤੇ ਘਬਰਾ ਕੇ ਚਿੱਲਾਣ ਲੱਗੇ।
ਕਿੱਥੇ ਭੱਜੋਗੇ? ਮੈਂ ਫੜ ਹੀ ਲਵਾਂਗਾ।
ਇੱਕ ਜਵਾਕ ਟੇਬਲ ਦੇ ਥੱਲੇ ਲੁਕ ਗਿਆ, ਦੂਜਾ ਬਿਸਤਰੇ ਵਿੱਚ, ਤੀਜਾ ਚਿਮਨੀ ਵਿੱਚ ਗਿਆ ਅਤੇ ਚੌਥਾ ਕਿਚਨ ਵਿੱਚ ਜਾ ਕੇ ਲੁਕ ਗਿਆ। ਪੰਜਵਾਂ ਅਲਮਾਰੀ ਵਿੱਚ ਜਾ ਕੇ ਬਹਿ ਗਿਆ, ਛੇਵਾਂ ਪਰਦੇ ਦੇ ਪਿੱਛੇ ਅਤੇ ਸੱਤਵਾਂ ਘੜੀ ਦੇ ਅੰਦਰ। ਪਰ ਭੇੜੀਆ ਚਲਾਕ ਸੀ ਅਤੇ ਸਾਰਿਆਂ ਨੂੰ ਉਹਨੇ ਇੱਕ ਇੱਕ ਕਰਕੇ ਫੜ ਲਿਆ।
ਖੜ ਜਾਓ, ਇੱਥੇ ਆਓ, ਮੈਂ ਤੁਹਾਨੂੰ ਛੱਡਾਂਗਾ ਨਹੀਂ। ਖੜ ਜਾਓ।
ਸਿਰਫ ਘੜੀ ਵਿੱਚ ਲੁਕਣ ਵਾਲੇ ਨੂੰ ਉਹ ਫੜ ਨਹੀਂ ਸਕਿਆ। ਉਹਦਾ ਢਿੱਡ ਭਰ ਚੁੱਕਿਆ ਸੀ, ਇਸ ਕਰਕੇ ਉਹਨੇ ਜ਼ਿਆਦਾ ਸੋਚਿਆ ਨਹੀਂ ਅਤੇ ਉੱਥੋਂ ਨਿਕਲ ਗਿਆ। ਉੱਥੇ ਇੱਕ ਵੱਡਾ ਮੈਦਾਨ ਸੀ, ਜਿੱਥੇ ਇੱਕ ਪੇੜ ਦੇ ਥੱਲੇ ਉਹ ਨੱਕ ਬਜਾ ਕੇ ਸੌਣ ਲੱਗਿਆ। ਥੋੜ੍ਹੀ ਦੇਰ ਬਾਅਦ ਮਦਰ ਗੋਟ ਘਰ ਪਹੁੰਚੀ। ਬੂਹਾ ਖੁੱਲ੍ਹਾ ਵੇਖ ਕੇ ਸਮਝ ਗਈ ਕਿ ਕੁਝ ਹੋਇਆ ਹੈ ਅਤੇ ਉਹ ਚਿੱਲਾਣ ਲੱਗੀ, ਮੇਰੇ ਜਵਾਕ! ਘਰ ਵਿੱਚ ਆਂਦੇ ਹੀ ਉਹ ਘਬਰਾ ਗਈ। ਸਾਰਾ ਫਰਨੀਚਰ ਡਿੱਗਿਆ ਹੋਇਆ ਸੀ, ਪਰਦੇ ਫਟੇ ਹੋਏ, ਬਿਸਤਰਾ ਖਿਲਰਿਆ ਹੋਇਆ ਸੀ, ਸਰ੍ਹਾਣਾ ਅਤੇ ਚਾਦਰ ਇੱਧਰ ਉੱਧਰ ਪਈ ਸੀ। ਮਦਰ ਗੋਟ ਆਪਣੇ ਜਵਾਕਾਂ ਨੂੰ ਕਿਤੇ ਨਹੀਂ ਲੱਭ ਸਕੀ। ਇੱਕ ਇੱਕ ਕਰਕੇ ਉਹਨੇ ਨਾਂ ਲੈ ਕੇ ਵੀ ਸੱਦਿਆ, ਪਰ ਕੋਈ ਨਹੀਂ ਮਿਲਿਆ। ਫਿਰ ਉਹਨੇ ਸੱਤਵੇਂ ਦਾ ਨਾਂ ਸੱਦਿਆ ਤਾਂ ਇੱਕ ਆਵਾਜ਼ ਆਈ, ਮੈਂ ਘੜੀ ਦੇ ਅੰਦਰ ਹਾਂ ਮੰਮੀ। ਮਦਰ ਗੋਟ ਛੇਤੀ ਛੇਤੀ ਘੜੀ ਕੋਲ ਪਹੁੰਚੀ, ਜਵਾਕ ਨੂੰ ਬਾਹਰ ਕੱਢਿਆ ਅਤੇ ਗਲੇ ਨਾਲ ਲਾਇਆ। ਲਿਟਲ ਗੋਟ ਨੇ ਸਾਰੀ ਕਹਾਣੀ ਆਪਣੀ ਮਾਂ ਨੂੰ ਦੱਸੀ। ਭੇੜੀਆ ਆਇਆ ਸੀ ਬਦਲ ਗਈ ਅਤੇ ਸਾਨੂੰ ਲੱਗਿਆ ਤੁਸੀਂ ਹੋ। ਉਹ ਮੇਰੇ ਸਾਰੇ ਭਰਾਵਾਂ ਨੂੰ ਖਾ ਗਿਆ। ਮਦਰ ਗੋਟ ਨੂੰ ਬਹੁਤ ਬੁਰਾ ਲੱਗਿਆ। ਉਹ ਬਹੁਤ ਰੋਈ ਆਪਣੇ ਜਵਾਕਾਂ ਵਾਸਤੇ। ਆਪਣੇ ਸਿਰਫ ਇੱਕ ਜਵਾਕ ਨਾਲ ਉਹ ਘਰ ਤੋਂ ਬਾਹਰ ਨਿਕਲੀ ਤਾਂ ਹੀ ਉਹਨਾਂ ਨੂੰ ਭੇੜੀਆ ਸੁੱਤਾ ਹੋਇਆ ਦਿਸਿਆ। ਉਹਦਾ ਨੱਕ ਇੰਨੀ ਤੇਜ਼ ਵੱਜ ਰਿਹਾ ਸੀ ਕਿ ਪੇੜ ਦੇ ਪੱਤੇ ਵੀ ਹਿੱਲ ਰਹੇ ਸੀ। ਮਦਰ ਗੋਟ ਭੇੜੀਏ ਨੂੰ ਥੋੜੀ ਦੇਰ ਵੇਖਦੀ ਰਹੀ। ਉਹਨੇ ਵੇਖਿਆ ਕਿ ਉਹਦੇ ਢਿੱਡ ਦੇ ਅੰਦਰ ਕੁਝ ਹਿੱਲ ਰਿਹਾ ਹੈ। ਹਾਏ ਰੱਬਾ, ਲੱਗਦਾ ਹੈ ਮੇਰੇ ਜਵਾਕ ਉਹਦੇ ਢਿੱਡ ਦੇ ਅੰਦਰ ਜਿੰਦੇ ਨੇ। ਉਹਨੇ ਇੱਕ ਪਲਾਨ ਸੋਚਿਆ ਅਤੇ ਆਪਣੇ ਜਵਾਕ ਨੂੰ ਕਿਹਾ, ਘਰੋਂ ਮੇਰੇ ਲਈ ਇੱਕ ਸੂਈ ਧਾਗਾ ਅਤੇ ਕੈਂਚੀ ਲੈ ਕੇ ਆ ਛੇਤੀ। ਲਿਟਲ ਗੋਟ ਘਰ ਜਾਣ ਲੱਗਿਆ ਤਾਂ ਮਦਰ ਗੋਟ ਨੇ 6 ਵੱਡੇ ਪੱਥਰ ਇਕੱਠੇ ਕੀਤੇ। ਥੋੜੀ ਦੇਰ ਵਿੱਚ ਲਿਟਲ ਗੋਟ ਸੂਈ ਧਾਗਾ ਅਤੇ ਕੈਂਚੀ ਲੈ ਕੇ ਪਹੁੰਚਿਆ। ਜਿਵੇਂ ਮਦਰ ਗੋਟ ਨੇ ਭੇੜੀਏ ਦਾ ਢਿੱਡ ਕੱਟਿਆ, ਉਹਨੂੰ ਉੱਤੇ ਹੀ ਆਪਣਾ ਇੱਕ ਜਵਾਕ ਦਿਸਿਆ ਅਤੇ ਬਾਕੀ ਵੀ ਇੱਕ ਤੋਂ ਬਾਅਦ ਇੱਕ ਦਿਸੇ। ਸਾਰੇ ਸਲਾਮਤ ਸੀ। ਮਦਰ ਗੋਟ ਬੜੀ ਖੁਸ਼ ਹੋਈ। ਸਾਰੇ ਜਵਾਕਾਂ ਨੇ ਮਦਰ ਗੋਟ ਨੂੰ ਹੱਗ ਕੀਤਾ। Mummy, mummy, we love you, we love you. ਸਾਰੇ ਬਹੁਤ ਖੁਸ਼ ਸੀ। <laughs> ਮੇਰੇ ਜਵਾਕੋ, ਤੁਸੀਂ ਸਾਰੇ ਠੀਕ ਹੋ ਨਾ? ਮਦਰ ਗੋਟ ਨੇ ਭੇੜੀਏ ਦੇ ਅੰਦਰ ਸਾਰੇ ਪੱਥਰ ਭਰ ਦਿੱਤੇ। ਫੇਰ ਉਹਨੇ ਉਹਦੇ ਢਿੱਡ ਨੂੰ ਸੂਈ ਧਾਗੇ ਨਾਲ ਸੀ ਦਿੱਤਾ। ਭੇੜੀਆ ਇੰਨੀ ਡੂੰਘੀ ਨੀਂਦ ਵਿੱਚ ਸੀ ਕਿ ਉਹਨੂੰ ਕੁਝ ਪਤਾ ਹੀ ਨਹੀਂ ਲੱਗਿਆ। ਭੇੜੀਆ ਜਦੋਂ ਜਾਗਿਆ, ਖੜਾ ਹੋਇਆ, ਉਹਦਾ ਢਿੱਡ ਦਰਦ ਕਰ ਰਿਹਾ ਸੀ। ਉਹਨੂੰ ਲੱਗਿਆ ਕਈ ਸਾਰੇ ਲਿਟਲ ਗੋਟਸ ਦੀ ਵਜ੍ਹਾ ਨਾਲ ਦਰਦ ਹੋ ਰਿਹਾ ਹੈ। ਉਹਨੂੰ ਬਹੁਤ ਪਿਆਸ ਲੱਗੀ। ਉਹ ਨਦੀ ਵੱਲ ਗਿਆ ਪਾਣੀ ਪੀਣ। ਤੁਰਦੇ ਵੇਲੇ ਢਿੱਡ ਵਿੱਚ ਪੱਥਰ ਇੱਕ ਦੂਜੇ ਨਾਲ ਟਕਰਾਣ ਲੱਗੇ।
ਢਿੱਡ ਇੰਨਾ ਭਾਰੀ ਤੇ ਭਰਿਆ ਹੋਇਆ ਲੱਗ ਰਿਹਾ ਹੈ, ਜਿਵੇਂ ਮੈਂ ਪੱਥਰ ਹੀ ਖਾਧੇ ਹੋਣ।
ਉਹ ਪਾਣੀ ਪੀਣ ਵਾਸਤੇ ਝੁਕਿਆ। ਪੱਥਰਾਂ ਦੇ ਬੋਝ ਕਰਕੇ ਉਹ ਨਦੀ ਵਿੱਚ ਡਿੱਗ ਪਿਆ।
ਬਚਾਓ, ਬਚਾਓ, ਮੈਂ ਡੁੱਬ ਰਿਹਾ, ਕੋਈ ਮੈਨੂੰ ਬਚਾਓ, ਬਚਾਓ, ਮੈਂ ਡੁੱਬ ਰਿਹਾ, ਮੈਂ ਡੁੱਬ ਰਿਹਾ, ਬਚਾਓ, ਬਚਾਓ।
ਉਹ ਬਹੁਤ ਚਿੱਲਾਇਆ, ਪਰ ਕੋਈ ਨਹੀਂ ਆਇਆ। ਪੱਥਰਾਂ ਦਾ ਵਜ਼ਨ ਉਹਨੂੰ ਪਾਣੀ ਵਿੱਚ ਡੂੰਘੇ ਲੈ ਗਿਆ।
ਮਦਰ ਗੋਟ ਅਤੇ ਲਿਟਲ ਗੋਟਸ ਨੇ ਜਦੋਂ ਇਹ ਵੇਖਿਆ ਤਾਂ ਉਹ ਨਦੀ ਵੱਲ ਗਏ।
ਬੇੜੀਆ ਡੁੱਬ ਗਿਆ, ਬੇੜੀਆ ਡੁੱਬ ਗਿਆ।
ਸਾਰੇ ਮਿਲ ਕੇ ਝੂਮਣ ਲੱਗੇ। ਉਸ ਦਿਨ ਤੋਂ ਬਾਅਦ ਮਦਰ ਗੋਟ ਤੇ ਉਹਨਾਂ ਦੇ ਸੱਤੋਂ ਜਵਾਕ ਘਰ ਵਿੱਚ ਮੌਜ ਮਸਤੀ ਨਾਲ ਰਹੇ।
ਇੱਕ ਦਿਨ ਇੱਕ ਜਵਾਨ ਕੁੜੀ ਬਡੂ, ਜੋ ਆਪਣੇ ਬੁੱਢੇ ਬਿਮਾਰ ਪਿਓ ਦੇ ਇਲਾਜ ਲਈ ਜੰਗਲ ਵਿੱਚ ਸਵਾਸਥਵਰਧਕ ਪੌਦਿਆਂ ਦੀ ਤਲਾਸ਼ ਵਿੱਚ ਪੇੜਾਂ ਤੋਂ ਅਲੱਗ-ਅਲੱਗ ਫਲ ਇਕੱਠਾ ਕਰਦੇ ਘੁੰਮ ਰਹੀ ਸੀ। ਇਹ ਇੱਕ ਬੈਂਗਣੀ ਪੱਤਾ ਹੈ। ਸ਼ਾਇਦ ਇਸ ਨਾਲ ਮੇਰੇ ਪਿਤਾ ਜੀ ਨੂੰ ਆਰਾਮ ਮਿਲ ਜਾਵੇ। ਜਦ ਬਡੂ ਫਲਾਂ ਤੇ ਪੌਦਿਆਂ ਨੂੰ ਆਪਣੇ ਥੈਲੇ ਵਿੱਚ ਇਕੱਠਾ ਕਰਦੇ ਹੋਏ ਚੱਲ ਰਹੀ ਸੀ, ਤਾਂ ਉਸਨੇ ਆਪਣੇ ਸਾਹਮਣੇ ਇੱਕ ਬੁੱਢੀ ਜਨਾਨੀ ਨੂੰ ਹੌਲੀ-ਹੌਲੀ ਤੁਰਦੇ ਹੋਏ ਵੇਖਿਆ। ਬਡੂ ਤੁਰੰਤ ਜਾ ਕੇ ਉਸ ਦੀ ਮਦਦ ਕਰਨਾ ਚਾਹੁੰਦੀ ਸੀ। ਨਮਸਤੇ ਬੇਬੇ, ਕੀ ਮੈਂ ਤੁਹਾਡੀ ਕੋਈ ਮਦਦ ਕਰ ਸਕਦੀ ਹਾਂ? ਬੁੱਢੀ ਨੇ ਆਪਣੀ ਚੁੰਨੀ ਦਾ ਪੱਲਾ ਉੱਤੇ ਕਰਕੇ ਵੇਖਿਆ। ਧੰਨਵਾਦ ਕੁੜੀਏ, ਰਸਤੇ ਵਿੱਚ ਮੇਰੀ ਸੋਟੀ ਟੁੱਟ ਗਈ। ਮੈਂ ਬਹੁਤ ਹੌਲੀ-ਹੌਲੀ ਤੁਰਦੀ ਆਂ ਕਿ ਕਿਧਰੇ ਮੈਂ ਡਿੱਗ ਨਾ ਪਵਾਂ। ਬਡੂ ਨੇ ਚਾਰੇ ਪਾਸੇ ਵੇਖਿਆ ਤੇ ਉਸਦੇ ਮਗਰ-ਮਗਰ ਪਥਰੀਲੇ ਇਲਾਕੇ ਵੱਲ ਤੁਰ ਪਈ। ਉਸਨੇ ਮੁਸ਼ਕਲ ਨਾਲ ਚੱਟਾਨ ਦੇ ਚਾਰੇ ਪਾਸੇ ਆਪਣਾ ਰਸਤਾ ਬਣਾਇਆ ਤੇ ਇੱਕ ਬਹੁਤ ਹੀ ਮਜ਼ਬੂਤ ਲੱਕੜ ਲੱਭੀ। ਉਸਨੇ ਫਟਾਫਟ ਇਸ ਲੱਕੜ ਨੂੰ ਨੁਕੀਲੇ ਪੱਥਰ ਦੇ ਕਿਨਾਰੇ ਤੇ ਸਿੱਧਾ ਕੀਤਾ ਤੇ ਉਸ ਨੂੰ ਚੱਲ ਕੇ ਫੜਨ ਵਾਲੀ ਸੋਟੀ ਬਣਾ ਦਿੱਤਾ। ਫਿਰ ਉਸਨੇ ਉਹਨੂੰ ਬੁੱਢੀ ਨੂੰ ਦੇ ਦਿੱਤਾ। ਇਹ ਲਓ, ਤੁਸੀਂ ਹੁਣ ਬਾਕੀ ਦਾ ਰਸਤਾ ਇਸ ਦੇ ਸਹਾਰੇ ਤੁਰ ਸਕਦੇ ਹੋ। ਤੂੰ ਮੇਰੇ ਲਈ ਇੰਨੀ ਮਿਹਨਤ ਨਾਲ ਇਹ ਕੰਮ ਕਰਕੇ ਮੇਰੇ ਦਿਲ ਨੂੰ ਛੂਹ ਲਿਆ ਹੈ ਕੁੜੀਏ, ਸ਼ੁਕਰੀਆ। ਪਰ ਤੂੰ ਇਹ ਕਿਉਂ ਕੀਤਾ, ਉਹ ਵੀ ਕਿਸੇ ਅਜਨਬੀ ਲਈ? ਮੇਰੇ ਪਿਤਾ ਜੀ ਬਹੁਤ ਬਿਮਾਰ ਨੇ, ਇਸ ਲਈ ਕੋਈ ਫਰਕ ਨਹੀਂ ਪੈਂਦਾ ਕਿ ਕੌਣ ਬੁੱਢਾ ਜਾਂ ਬਿਮਾਰ ਹੈ, ਬਸ ਉਸ ਦੀ ਮਦਦ ਹੋਣੀ ਚਾਹੀਦੀ ਹੈ। ਬੁੱਢੀ ਬੱਡੂ ਦੇ ਜਵਾਬ ਨੂੰ ਸੁਣ ਕੇ ਬਹੁਤ ਪ੍ਰਭਾਵਿਤ ਹੋਈ ਤੇ ਉਸਨੇ ਉਸ ਨੂੰ ਛੋਟਾ ਜਿਹਾ ਜਾਦੂ ਦਾ ਡੱਬਾ ਵਿਖਾਇਆ ਜੋ ਉਸ ਦੇ ਹੱਥ ਵਿੱਚ ਸੀ। ਪਰ ਉਸੇ ਵੇਲੇ ਕੋਲੋਂ ਲੰਘਦੇ ਹੋਏ ਇੱਕ ਅਮੀਰ ਵਪਾਰੀ ਨੇ ਉਹਨਾਂ ਨੂੰ ਵੇਖ ਲਿਆ। ਉਹ ਪੇੜ ਦੇ ਪਿੱਛੇ ਲੁਕ ਕੇ ਬੁੱਢੀ ਜਨਾਨੀ ਤੇ ਉਸ ਕੁੜੀ ਦੀਆਂ ਗੱਲਾਂ ਨੂੰ ਸੁਣ ਰਿਹਾ ਸੀ। ਇਹ ਜਾਦੂ ਦਾ ਡੱਬਾ ਲੈ ਲੈ ਕੁੜੀਏ ਤੇ ਇਸ ਨੂੰ ਆਪਣੇ ਪਿਤਾ ਜੀ ਦੇ ਕੋਲ ਲੈ ਜਾ। ਤੈਨੂੰ ਹਮੇਸ਼ਾ ਇਸ ਤੋਂ ਇਲਾਜ ਵਾਲੇ ਪੋਸ਼ਕ ਤੱਤ ਮਿਲਣਗੇ। ਸ਼ੁਕਰੀਆ, ਪਰ ਤੁਹਾਨੂੰ ਵੀ ਤਾਂ ਇਸ ਦੀ ਲੋੜ ਹੈ। ਤੂੰ ਮੈਨੂੰ ਉਹ ਦੇ ਦਿੱਤਾ ਹੈ ਜਿਸ ਦੀ ਮੈਨੂੰ ਅਸਲ ਵਿੱਚ ਲੋੜ ਸੀ, ਮੇਰੀ ਤੁਰਨ ਵਾਲੀ ਛੜੀ। ਹੁਣ ਇਹ ਜਾਦੂ ਦਾ ਡੱਬਾ ਲੈ ਲੈ ਤੇ ਇਸ ਦੀ ਚੀਜ਼ਾਂ ਨੂੰ ਵੰਡੀਂ ਸਿਰਫ ਉਹਨਾਂ ਦੇ ਨਾਲ ਜਿਨ੍ਹਾਂ ਨੂੰ ਇਸ ਦੀ ਲੋੜ ਹੈ। ਇਹ ਨਾ ਭੁੱਲੀਂ, ਨਹੀਂ ਤਾਂ ਜਾਦੂ ਦਾ ਡੱਬਾ ਬੇਕਾਰ ਹੈ।
ਇੱਕ ਜਾਦੂ ਦਾ ਡਿੱਬਾ! ਜੇ ਮੈਂ ਇਸ ਜਾਦੂ ਦੇ ਡਿੱਬੇ ਨੂੰ ਵੇਚ ਦਿਆਂ ਤਾਂ ਮੈਂ ਬਹੁਤ ਅਮੀਰ ਹੋ ਜਾਵਾਂਗਾ।
ਬਡੂ ਨੇ ਬੁੱਢੀ ਔਰਤ ਤੋਂ ਬਕਸਾ ਲੈ ਲਿਆ। ਜਦ ਉਸਨੇ ਉਸ ਨੂੰ ਖੋਲ੍ਹਿਆ ਤਾਂ ਉਸ ਨੂੰ ਇਸ ਵਿੱਚ ਪਾਣੀ, ਰੋਟੀ ਤੇ ਮੁੱਠੀ ਭਰ ਅਖਰੋਟ ਮਿਲੇ। ਹੁਣ ਬੁੱਢੀ ਜਨਾਨੀ ਹੌਲੀ-ਹੌਲੀ ਉਸ ਦੀ ਨਜ਼ਰਾਂ ਤੋਂ ਓਝਲ ਹੋ ਰਹੀ ਸੀ। ਜਦ ਬੱਡੂ ਘਰ ਜਾ ਰਹੀ ਸੀ, ਰਸਤੇ ਵਿੱਚ ਉਹ ਚਲਾਕ ਵਪਾਰੀ ਨੂੰ ਮਿਲੀ ਜੋ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ। ਵਪਾਰੀ ਨੇ ਕਿਹਾ ਕਿ ਉਹ ਬੱਡੂ ਦੇ ਹੱਥ ਵਾਲਾ ਬਕਸਾ ਖਰੀਦਣਾ ਚਾਹੁੰਦਾ ਹੈ।
ਮੈਂ ਤੁਹਾਨੂੰ ਬਦਲੇ ਵਿੱਚ ਬਹੁਤ ਸਾਰੇ ਪੈਸੇ ਦਿਆਂਗਾ ਤੇ ਪੈਸਿਆਂ ਦੇ ਨਾਲ ਤੁਸੀਂ ਬਹੁਤ ਕੁਝ ਕਰ ਸਕਦੇ ਹੋ।
ਨਹੀਂ, ਮੈਂ ਇਸ ਬਕਸੇ ਨੂੰ ਸਿਰਫ ਉਹਨਾਂ ਲੋਕਾਂ ਦੇ ਨਾਲ ਸਾਂਝਾ ਕਰਦੀ ਹਾਂ ਜਿਨ੍ਹਾਂ ਨੂੰ ਵਾਕਈ ਇਸ ਦੀ ਲੋੜ ਹੈ। ਤੁਹਾਡਾ ਦਿਨ ਵਧੀਆ ਗੁਜ਼ਰੇ। ਬੱਡੂ ਤੁਰਦੀ ਰਹੀ ਆਪਣੇ ਘਰ ਵੱਲ ਨੂੰ। ਕੁਝ ਸਮੇਂ ਬਾਅਦ ਉਸ ਨੂੰ ਆਪਣੇ ਸਾਹਮਣੇ ਇੱਕ ਬਹੁਤ ਭੁੱਖੀ ਬੱਕਰੀ ਨਜ਼ਰ ਆਈ। ਬੱਕਰੀ ਇੰਨੀ ਕਮਜ਼ੋਰ ਸੀ ਕਿ ਬੱਡੂ ਨੇ ਉਸ ਨੂੰ ਡੱਬੇ ਦੀਆਂ ਸਾਰੀਆਂ ਰੋਟੀਆਂ ਦੇ ਦਿੱਤੀਆਂ। ਇਹ ਤੇਰੇ ਲਈ ਪਿਆਰੀ ਬੱਕਰੀ, ਇਹ ਬਕਸਾ ਤਾਂ ਪਹਿਲਾਂ ਤੋਂ ਹੀ ਜਾਦੂਈ ਹੈ। ਇਹਦਾ ਸਮਾਨ ਕਦੇ ਖਤਮ ਨਹੀਂ ਹੁੰਦਾ, ਜਿੰਨਾ ਚਾਹੇ ਖਾ। ਬੱਕਰੀ ਨੇ ਸਾਰੀਆਂ ਰੋਟੀਆਂ ਖਾ ਲਈਆਂ ਕਿਉਂਕਿ ਉਹ ਬਹੁਤ ਦਿਨਾਂ ਤੋਂ ਭੁੱਖੀ ਸੀ। ਹੁਣ ਉਹ ਕੁੜੀ ਆਪਣੇ ਰਸਤੇ ਤੇ ਤੁਰਦੀ ਰਹੀ। ਇਸ ਵਾਰ ਉਸ ਦੇ ਸਾਹਮਣੇ ਇੱਕ ਸੁੱਖਾ ਕੋਕੋਵਾ ਦਾ ਪੇੜ ਨਜ਼ਰ ਆਇਆ। ਓਹ, ਤੈਨੂੰ ਕਿਹਨੇ ਇੰਨਾ ਪਿਆਸਾ ਰੱਖਿਆ ਹੈ ਕੋਕੋ ਦੇ ਪੇੜ? ਤੇਰੇ ਕੋਲ ਤਾਂ ਇੰਨੇ ਸੋਹਣੇ ਕੋਕੋ ਨੇ। ਲੋਕੀ ਇਹਨਾਂ ਤੋਂ ਸਵਾਦੀ ਚਾਕਲੇਟ ਬਣਾ ਸਕਦੇ ਨੇ। ਉਸ ਪੇੜ ਦੀਆਂ ਟਹਿਣੀਆਂ ਇੰਨੀਆਂ ਮੁਰਝਾ ਗਈਆਂ ਸੀ ਕਿ ਬੱਡੂ ਖੁਦ ਨੂੰ ਰੋਕ ਨਹੀਂ ਸਕੀ ਤੇ ਪੇੜ ਦੀ ਜੜ੍ਹਾਂ ਨੂੰ ਡੱਬੇ ਦੇ ਪਾਣੀ ਦੇ ਨਾਲ ਸੀਂਚਿਆ। ਪੇੜ ਨੇ ਤੁਰੰਤ ਸਾਰਾ ਪਾਣੀ ਸੋਖ ਲਿਆ। ਆਹ, ਛੇਤੀ ਬਹੁਤ ਸਾਰੇ ਕੋਕੋ ਤੇਰੀ ਸ਼ਾਖਾਵਾਂ ਤੇ ਖਿੜਨਗੇ। ਬੱਡੂ ਆਪਣੇ ਰਸਤੇ ਤੇ ਚੱਲਦੀ ਰਹੀ, ਪਰ ਕੁਝ ਸਮੇਂ ਦੇ ਬਾਅਦ ਉਹ ਰੁਕਣਾ ਤੇ ਆਰਾਮ ਕਰਨਾ ਚਾਹੁੰਦੀ ਸੀ ਕਿਉਂਕਿ ਹੁਣ ਉਹ ਬਹੁਤ ਥੱਕ ਗਈ ਸੀ। ਉਸੇ ਸਮੇਂ ਉਹੀ ਚਲਾਕ ਵਪਾਰੀ ਬੱਡੂ ਦੇ ਸਾਹਮਣੇ ਫੇਰ ਤੋਂ ਭੇਸ ਬਦਲ ਕੇ ਆ ਗਿਆ।
ਨਮਸਤੇ, ਮੈਂ ਮਹਿਲ ਦਾ ਪਹਿਰੇਦਾਰ ਹਾਂ। ਜੇ ਤੁਸੀਂ ਥੱਕ ਗਏ ਹੋ ਤਾਂ ਮੈਂ ਤੁਹਾਨੂੰ ਆਪਣੇ ਘੋੜੇ 'ਤੇ ਲੈ ਕੇ ਜਾ ਸਕਦਾ ਹਾਂ।
ਇਹ ਤੁਹਾਡੀ ਮਹਾਨਤਾ ਹੋਵੇਗੀ ਮਿਸਟਰ ਗਾਰਡੀਅਨ। ਮੈਂ ਥੋੜ੍ਹੀ ਥੱਕ ਗਈ ਹਾਂ ਤੇ ਨਾਲੇ ਭੁੱਖ ਵੀ ਲੱਗੀ ਹੈ।
<laughs> ਹੁਣੇ ਲਓ ਮੈਡਮ, ਪਰ ਜਦੋਂ ਤੁਸੀਂ ਆਪਣੀ ਮੰਜ਼ਿਲ 'ਤੇ ਪਹੁੰਚ ਜਾਓਗੇ ਤਾਂ ਤੁਹਾਨੂੰ ਮੈਨੂੰ ਇਹ ਡਿੱਬਾ ਦੇਣਾ ਪਏਗਾ।
ਕੀ? ਤੁਸੀਂ ਪਹਿਰੇਦਾਰ ਨਹੀਂ ਹੋ? ਤੁਸੀਂ ਉਹੀ ਵਪਾਰੀ ਹੋ ਨਾ? ਨਹੀਂ, ਬਿਲਕੁਲ ਨਹੀਂ। ਤੁਹਾਡਾ ਦਿਨ ਸ਼ੁਭ ਹੋਵੇ। ਬੱਡੂ ਜੰਗਲ ਵਿੱਚ ਤੁਰਦੀ ਰਹੀ ਤੇਜ਼ ਕਦਮਾਂ ਦੇ ਨਾਲ। ਉਹ ਬਕਸੇ ਤੋਂ ਮੁੱਠੀ ਭਰ ਅਖਰੋਟ ਖਾਣਾ ਚਾਹੁੰਦੀ ਸੀ ਕਿਉਂਕਿ ਹੁਣ ਉਹ ਬਹੁਤ ਭੁੱਖੀ ਸੀ।
ਪਰ ਹੁਣ ਉਸ ਨੂੰ ਗਲਹਿਰੀਆਂ ਦਾ ਇੱਕ ਪਰਿਵਾਰ ਨਜ਼ਰ ਆਇਆ, ਜਿਨ੍ਹਾਂ ਵਿੱਚੋਂ ਹਰ ਕੋਈ ਭੁੱਖ ਦੇ ਨਾਲ ਮਰ ਰਿਹਾ ਸੀ। ਮੈਂ ਥੋੜ੍ਹੀ ਦੇਰ ਹੋਰ ਭੁੱਖ ਸਹਿ ਸਕਦੀ ਹਾਂ, ਪਰ ਹੁਣ ਹੋਰ ਕੋਈ ਇਸ ਜੰਗਲ ਵਿੱਚ ਭੁੱਖਾ ਨਾ ਰਵੇ। ਉਂਝ ਵੀ ਮੇਰੇ ਕੋਲ ਜਾਦੂ ਦਾ ਡੱਬਾ ਹੈ, ਮੈਂ ਅਖਰੋਟ ਬਾਅਦ ਵਿੱਚ ਖਾ ਲਵਾਂਗੀ। ਬਡੂ ਨੇ ਗਲਹਿਰੀ ਪਰਿਵਾਰ ਨੂੰ ਡੱਬੇ ਦੇ ਅਖਰੋਟ ਦੇ ਦਿੱਤੇ ਤੇ ਫਿਰ ਉਹ ਕੁੜੀ ਬਹੁਤ ਸਾਰੀ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਅਖੀਰ ਵਿੱਚ ਆਪਣੇ ਘਰ ਪਹੁੰਚ ਗਈ। ਉਹ ਆਪਣੇ ਬਿਮਾਰ ਪਿਓ ਦੇ ਕੋਲ ਆਈ ਤੇ ਉਹਨਾਂ ਨੂੰ ਜਾਦੂ ਦਾ ਡੱਬਾ ਵਿਖਾਇਆ। ਪਿਤਾ ਜੀ, ਰਸਤੇ ਵਿੱਚ ਮੇਰੀ ਮੁਲਾਕਾਤ ਇੱਕ ਬੜੀ ਸਿਆਣੀ ਬੁੱਢੀ ਨਾਲ ਹੋਈ। ਉਹਨੇ ਮੈਨੂੰ ਇਹ ਜਾਦੂ ਦਾ ਬਕਸਾ ਦਿੱਤਾ ਹੈ। ਇਸ ਵਿੱਚ ਪੋਸ਼ਕ ਤੱਤਾਂ ਵਾਲਾ ਭੋਜਨ ਹੈ ਜੋ ਤੁਹਾਡੀ ਸਿਹਤ ਨੂੰ ਚੰਗਾ ਕਰੇਗਾ। ਬਡੂ ਨੇ ਡੱਬਾ ਖੋਲ੍ਹਿਆ, ਪਰ ਸੋਚੋ ਉਸਨੇ ਕੀ ਵੇਖਿਆ। ਡੱਬਾ ਖਾਲੀ ਸੀ। ਪਰ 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 ਕਿਵੇਂ? ਕੀ ਇਹ ਬਕਸਾ ਜਾਦੂਈ ਨਹੀਂ ਸੀ? ਇਹ ਅੰਦਰੋਂ ਖਾਲੀ ਹੈ। ਪਰ ਮੈਂ ਤੇ ਚੀਜ਼ਾਂ ਉਹਨਾਂ ਨਾਲ ਹੀ ਸਾਂਝੀਆਂ ਕੀਤੀਆਂ ਸੀ ਜਿਨ੍ਹਾਂ ਨੂੰ ਇਸ ਦੀ ਲੋੜ ਸੀ। ਬਡੂ ਬਹੁਤ ਪਰੇਸ਼ਾਨ ਸੀ ਕਿ ਉਹ ਆਪਣੇ ਪਿਤਾ ਜੀ ਦੀ ਮਦਦ ਨਹੀਂ ਕਰ ਸਕਦੀ। ਪਰ ਉਸੇ ਵੇਲੇ ਕਿਸੇ ਨੇ ਬੂਹਾ ਖੜਕਾਇਆ। ਜਦ ਬਡੂ ਨੇ ਬੂਹਾ ਖੋਲ੍ਹਿਆ ਤਾਂ ਉਸਨੇ ਬੁੱਢੀ ਔਰਤ, ਬੱਕਰੀ ਤੇ ਗਿਲਹਰੀਆਂ ਨੂੰ ਵੇਖਿਆ। ਪਰ ਪਰ ਤੁਸੀਂ ਤਾਂ... ਹਾਂ ਪਿਆਰੀ ਧੀਏ, ਜਿਵੇਂ ਕਿ ਮੈਂ ਤੈਨੂੰ ਕਿਹਾ ਸੀ, ਤੂੰ ਜਾਦੂ ਦਾ ਡੱਬਾ ਸਿਰਫ ਉਹਨਾਂ ਲੋਕਾਂ ਨਾਲ ਸਾਂਝਾ ਕਰੀਂ ਜਿਨ੍ਹਾਂ ਨੂੰ ਲੋੜ ਹੈ। ਹੁਣ ਇਹ ਸਾਰਾ ਕੁਝ ਤੇਰੇ ਲਈ ਹੈ। ਤੂੰ ਇਸ ਬੱਕਰੀ ਦੇ ਦੁੱਧ ਦਾ, ਕੋਕੋ ਦੇ ਪੇੜ ਦੇ ਫਲਾਂ ਦਾ ਤੇ ਗਿਲਹਰੀ ਦੇ ਲਿਆਏ ਹੇਜ਼ਲਨਟਸ ਦਾ ਫਾਇਦਾ ਲੈ ਸਕਦੀ ਹੈ। ਬਡੂ ਨੇ ਕੋਕੋ ਦੇ ਫਲ, ਬੱਕਰੀ ਦਾ ਦੁੱਧ ਤੇ ਗਿਲਹਰੀ ਦੇ ਲਿਆਏ ਹੇਜ਼ਲਨਟਸ ਬੁੱਢੀ ਔਰਤ ਦੀ ਟੋਕਰੀ ਤੋਂ ਲਏ ਤੇ ਆਪਣੇ ਪਿਤਾ ਜੀ ਦੇ ਲਈ ਇੱਕ ਸਿਹਤਮੰਦ ਸ਼ੇਕ ਤਿਆਰ ਕੀਤਾ। ਜਦ ਉਸ ਦੇ ਪਿਤਾ ਜੀ ਨੇ ਇਹ ਸ਼ੇਕ ਪੀਤਾ ਤਾਂ ਉਹ ਫੇਰ ਤੋਂ ਤੰਦਰੁਸਤ ਹੋ ਗਏ।
ਧੰਨਵਾਦ, ਮੇਰੀ ਸੋਹਣੀ, ਦਇਆਲੂ ਤੇ ਬਹਾਦਰ ਧੀ।
ਬਡੂ ਬਹੁਤ ਖੁਸ਼ ਸੀ ਕਿ ਉਸ ਦੇ ਪਿਤਾ ਜੀ ਠੀਕ ਹੋ ਰਹੇ ਸੀ। ਜਦ ਉਸ ਨੂੰ ਅਹਿਸਾਸ ਹੋਇਆ ਕਿ ਹੁਣ ਉਸ ਨੂੰ ਉਸ ਬਕਸੇ ਦੀ ਲੋੜ ਨਹੀਂ, ਤਾਂ ਉਸ ਨੇ ਉਸ ਨੂੰ ਕੂੜੇਦਾਨ ਵਿੱਚ ਸੁੱਟ ਦਿੱਤਾ। ਜਿਵੇਂ ਹੀ ਚਲਾਕ ਵਪਾਰੀ ਨੇ ਉਹ ਬਕਸਾ ਵੇਖਿਆ, ਉਹ ਕੁੱਦ ਕੇ ਉਸ ਤੇ ਪਿਆ।
ਵਾਹ! ਜਾਦੂ ਦਾ ਡਿੱਬਾ! ਜਾਦੂ ਦਾ ਡਿੱਬਾ! ਹੁਣ ਮੈਂ ਹੋਰ ਵੀ ਅਮੀਰ ਬਣ ਜਾਵਾਂਗਾ।
ਬਡੂ ਜੋ ਬਾਰੀ ਤੋਂ ਚਲਾਕ ਵਪਾਰੀ ਨੂੰ ਵੇਖ ਰਹੀ ਸੀ, ਉਸ ਨੂੰ ਉਸ ਤੇ ਹਾਸਾ ਆਇਆ, ਕਿਉਂਕਿ ਉਹ ਹੁਣ ਜਾਣਦੀ ਸੀ ਕਿ ਅਸਲੀ ਜਾਦੂ ਡਿੱਬੇ ਵਿੱਚ ਨਹੀਂ, ਸਗੋਂ ਆਪਣੇ ਹੀ ਦਇਆਲੂ ਦਿਲਾਂ ਵਿੱਚ ਹੈ।
<laughs>